ਲਓ ਜੀ, ਸਤਿ ਸ੍ਰੀ ਅਕਾਲ ਸਾਰੀਆਂ ਸੰਗਤਾਂ ਨੂੰ। ਤੇ ਆਪਾਂ ਹੁਣ ਆਏ ਆ ਉਰੇ ਮੱਕੀ ਦੇਖਣ। ਪਰਾਲੀ ਦਾ ਕੰਮ ਤਾਂ ਅੱਜ ਚੱਲੂਗਾ ਖੇੜੀ ਤੋਂ। ਹੁਣ ਮਾਲ ਡੰਪ ਕਰਨਾ ਦੋ ਦਿਨ ਚ, ਮੈਨੂੰ ਲੱਗਦਾ ਉੱਥੇ ਆਪਣਾ ਮੁੱਕੇ ਜਾਊਗਾ ਕੰਮ, ਫਿਰ ਇੱਥੋਂ ਸ਼ੁਰੂ ਕਰਾਂਗੇ। ਤੇ ਅਸੀਂ ਆਏ ਆ ਮੱਕੀ ਦੇਖਣ। ਇਹ ਇੱਕ ਨਵਾਂ ਵੀ ਬੀਜਿਆ ਸੀ ਸਮਰਾਲੇ ਵਾਲੇ ਮਦਨ ਦੇ ਕਾਕਾ ਜੀ ਨੇ ਬਜਾ ਤਾ, ਕਹਿੰਦੇ ਝਾੜ ਬਹੁਤ ਆ। ਇਹ ਥੋੜ੍ਹੀ ਜਿਹੀ ਹਵਾ ਨਾਲ ਡਿੱਗ ਗਈ। ਇਹਨੂੰ ਹੁਣ ਅਸੀਂ ਉਹੀ ਚੈੱਕ ਕਰਨ ਆਏ ਹਾਂ ਵੀ ਨਹੀਂ ਤਾਂ ਫਿਰ ਉਹ ਪਰਲੇ ਪਾਸੇ ਲੈ ਚੱਲਦਾ ਬਾਊ ਜੀ।
ਉਹ ਵੀ ਗਿਰੀ ਹੋਈ ਆ।
ਤਾਂ ਠੀਕ ਹੈ ਬਈ, ਹੱਥਾਂ ਨਾਲ ਵਢਾ ਦਈਏ, ਲੇਬਰ ਵਿਹਲੀ ਬੈਠੀ ਆ, ਛੱਲੀਆਂ ਹੀ ਕੱਢ ਲਾਂਗੇ। ਹੈਗੀ ਇਹ ਤਾਂ ਖਾਸੀ ਗਿਰੀ ਹੋਈ ਆ ਭਾਈ।
ਵੱਢਣੀ
ਇਹ ਕੋਈ ਨਵੀਂ ਵੈਰਾਈਟੀ ਸੀਗੀ ਭਾਈ, ਇਹ ਕਾਮਯਾਬ ਨਹੀਂ ਐਡੀ ਹੋਈ। ਹਵਾ ਆਈ ਆ ਜ਼ਿਆਦੇ ਆ, ਦੇਖੋ ਵਿੱਚ ਗਿਰ ਗਈ। ਹੁਣ ਇਹਦਾ ਕੰਬਾਈਨ ਨੇ ਚੱਕਣੀ ਹੈ ਨਹੀਂ ਗੀ, ਇਸ ਲਈ ਹੁਣ ਅਸੀਂ ਆਹੀ ਮੈਚ ਫਾਈਨਲ ਕਰਨ ਆਏ ਸੀ ਇਹਦਾ ਵੀ ਇਹਨੂੰ ਹੱਥੀਂ ਵਢਾ ਦਿੰਦੇ ਹਾਂ ਜਾਂ ਸੁੱਕੂ ਦੋ ਚਾਰ ਦਿਨ। ਉਹ ਛੱਲੀ ਬਹੁਤ ਵਧੀਆ, ਝਾੜ ਤਾਂ ਮੈਨੂੰ ਲੱਗਦਾ ਰਹੂਗਾ ਵਧੀਆ।
ਥੱਲੇ ਦੇਖੋ ਗੁੰਦੀ ਪਈ ਹੈ।
ਹੂੰ, ਦਾਣੇ ਬਥੇਰੇ ਨੇ ਛੱਲੀ 'ਚ।
ਰੰਗ ਵੀ ਘੈਂਟ ਆ।
ਦਿਖਾਈ ਨੰਗੀ ਕਰਕੇ। ਇਹ ਵੈਰਾਈਟੀ ਕਿਹੜੀ ਦੀ ਬਾਬੂ ਇਹ?
ਛੇ ਸੌ ਛਿਆਹਠ ਦੀ ਕੋਈ ਜਿਹੜੀ ਕੰਪਨੀ ਦੀ,
ਨਿੱਜੀ ਵੀਡੀਓ ਦੀ ਤਾਂ ਨਹੀਂ ਦੀ?
ਹੋਰ ਕੋਈ ਕੰਪਨੀ ਛੇ ਸੌ ਛਿਆਹਠ।
ਛੇ ਸੌ ਛਿਆਹਠ ਨੰਬਰ ਆ ਇਹਦਾ। ਨਾਂ ਤੁਹਾਨੂੰ ਪੱਕ ਪੂਰਾ ਅਸੀਂ ਦੱਸਾਂਗੇ ਪਤਾ ਕਰਕੇ ਜ਼ਰੂਰ। ਦਿਖਾਈ ਇੱਧਰ ਨੂੰ ਛੱਲੀ। ਛੱਲੀ ਬਹੁਤ ਸੋਹਣੀ ਆ, ਉਹ ਕਹਿੰਦਾ ਸੀ ਝਾੜ ਬਹੁਤ ਵਧੀਆ
ਅੱਠ ਇੰਚ ਦੀ ਛੱਲੀ ਆ।
ਤੇ ਦਾਣੇ ਪੂਰੇ ਟਾਈਟ ਨੇ। ਅੱਠ ਇੰਚ ਦੀ ਛੱਲੀ ਆ, ਦਾਣਾ ਵੀ ਪੂਰਾ ਮੈਨੂੰ ਲੱਗਦਾ ਵੀ ਇਹਦਾ
ਅਠਾਰਾਂ ਨੜਿਨਵੇਂ ਵਰਗਾ।
ਸੇਮ ਹੀ ਅਠਾਰਾਂ ਨੜਿਨਵੇਂ ਦਾ ਹੀ ਆ। ਹੂੰ, ਦਾਣਾ ਵੀ ਵਧੀਆ। ਪ੍ਰੋਬਲਮ ਆਹੀ ਆ ਵੀ ਜਿਹੜੀ ਗਿਰਦੀ ਆ। ਅਠਾਰਾਂ ਨੜਿਨਵੇਂ ਮਿਲਦੀ ਨਹੀਂ ਸੀ ਐਤਕੀ ਥੋੜ੍ਹਾ ਜਿਹਾ, ਫਿਰ ਵਿੱਚ ਆਹ ਢਾਈ ਕਿੱਲਿਆਂ ਦਾ ਇੱਕ ਪਲਾਟ ਆਪਾਂ ਨੇ ਇਹਦਾ ਬੀਜਿਆ ਸੀ ਵੀ ਚਲੋ ਨਾਲੇ ਚੈੱਕ ਹੋ ਜੂ, ਕਿਤੇ ਐਮਰਜੈਂਸੀ ਪੈ ਜਾਂਦੀ ਆ। ਪਰ ਬਾਅਦ ਬਹੁਤ ਗਈ, ਤਕੜੀ ਵੀ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਇੱਕ ਐਤਕੀ ਹਵਾ ਵੀ ਜ਼ਿਆਦਾ ਆਈ ਆ।
ਗਿਆਰਾਂ ਬਾਰਾਂ ਫੁੱਟ ਤੰਦ ਹੋਊ ਹੈਗਾ,
ਇਹ ਤਾਂ ਤੁਸੀਂ ਐਂ ਦੇਖ ਲਓ ਵੀ ਮੇਰਾ ਛੇ ਫੁੱਟ ਕੱਦ ਆ, ਪੂਰਾ ਹੱਥ ਖੜਾ ਕਰਕੇ ਉੱਦੋਂ ਵੀ ਗਾਹਾਂ ਜਾਂਦੀ ਆ ਡੇਢ ਫੁੱਟ। ਹੈਗੀ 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 ਤੇ ਛੱਲੀ ਵੀ ਵਧੀਆ।
ਦਸ ਗਿਆਰਾਂ ਫੁੱਟ ਹੈਗੀ।
ਬਾਕੀ ਥੋੜ੍ਹਾ ਜਿਹਾ ਆਹੀ ਪ੍ਰੋਬਲਮ ਆ ਗਿਰਨੇ ਵਾਲੀ। ਹਾਂ, ਭਈਏ ਨੂੰ ਫੋਨ ਮਾਰ ਕੇ ਇਹਨੂੰ ਵੱਢ ਦੋ।
ਠੀਕ ਹੈ।
ਹੂੰ।
ਪੰਜ ਚਾਰ ਦਿਨ ਸੁੱਟ ਜੂ।
ਪਈ ਰਹਿਣ ਦੋ ਹਫਤਾ ਹਜੇ ਬਣੂ ਗੱਲ, ਪਕੌੜੇ ਬਣਾਇਆ ਤੇ ਕੱਢਾਂਗੇ, ਉਹ ਜਿਹਾ ਝਾੜ ਵੱਧ ਜਾਂਦਾ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਕੰਬਾਈਨ ਆਪਣਾ ਕਟਰ ਅੱਜ ਚਾਲੂ ਕੀਤਾ ਆ। ਹਜੇ ਸਾਡਾ ਮਾਲ ਛੇੜਿਆ ਹੀ ਨਹੀਂ ਭੋਰਾ ਵੀ, ਹੁਣ ਦੇਖਦੇ ਆ ਜੇ ਕਿਸੇ ਨੂੰ ਚਾਹੀਦੀ ਆ ਬਈ ਗੋਲ ਗੱਠਾਂ ਵਾਲੀ ਪਰਾਲੀ, ਸਾਡੇ ਨਾਲ ਕੰਟੈਕਟ ਵੀ ਕਰ ਲਿਓ, ਥੋੜ੍ਹਾ ਬਾਹਲਾ ਦੇ ਵੀ ਦੇਵਾਂਗੇ। ਕੁਛ ਨਾ ਕੁਛ ਤਾਂ ਜਾਂਦਾ ਹੀ ਆ ਦੂਜੇ ਪਾਸੇ। ਚਲੋ ਲੇਟ ਹੋਣ ਤੇ ਜੇ ਕੋਈ ਹੋਊ ਚਾਹਤ ਕਿਸੇ ਨੂੰ ਦੱਸ ਦਿਓ, ਇਹ ਦੇ ਦਾਂਗੇ ਆਪਾਂ। ਵੀ ਆ ਜਿਹੜੀ ਆਪਾਂ ਬੀਜੀ ਸੀ ਉਦਣ, ਆਹ ਕਿਆਰੀ ਪਹਿਲਾਂ ਬੀਜੀ ਹੋਈ ਸੀ। ਇਹ ਵੈਰਾਈਟੀ ਹੈਗੀ ਇਹ ਇੱਕ ਸੌ ਛੱਬੀ ਆ ਵੀ ਛੱਬੀ ਗਾਹਾਂ ਵਾਲੀਆਂ ਵੀ ਦੋਨੋਂ ਯਾਰ ਇੱਕ ਸੌ ਛੱਬੀ ਦੇ ਆ।
ਇੱਕ ਸੌ ਛੱਬੀ। ਸਾਰੇ ਛੱਬੀ ਦਾ।
ਉਦਣ ਬੀਜੀ ਦੀ ਜਿਹੜੀ ਆਪਾਂ ਵੀਡੀਓ ਪਾਈ ਸੀ, ਬਹੁਤ ਵਧੀਆ ਜੰਮੀ ਆ ਇਹ ਵੀ, ਜੰਮ ਜੁੰਮ ਤਾਂ ਚੰਗਾ ਲੈ।
ਸੁਪਰ ਕੰਪਨੀ ਦਾ ਵੀ ਹੈ, ਦਵਾਈ ਲੱਗਿਆ ਹੋਇਆ।
ਸੁਪਰ ਕੰਪਨੀ ਜਿਹੜੇ ਟਰੀਟਡ ਆਉਂਦੇ ਨੇ ਉਹ ਵੀ ਹੈ ਜੀ ਇਹ। ਅੱਗੇ ਵਾਲਾ ਕਿਹੜਾ ਬੀਜਿਆ ਹੁਣ?
ਗਰੋਥ ਬਹੁਤ ਆ। ਇਹ ਵੀ ਛੱਬੀ ਆ।
ਓਕੇ,
ਇਹ ਕੱਲ੍ਹ ਬੀਜੀ।
ਇਹ ਪਨੀਰੀ ਕੱਲ੍ਹ ਬੀਜਤੀ ਜੀ।
ਇਹ ਵੀ ਤੂੰ ਹੀ ਮਾਰ ਗਈ, ਦੇਖ ਲਈ ਜਦ ਲੱਗ ਗਈ।
ਬਿਜਾਈ ਕਰੀ ਜਾਂਦੇ ਗਾਹਾਂ ਗਾਹਾਂ, ਕੰਮ ਹਾਲੇ ਆਪਣਾ ਲੰਬਾ ਹੀ ਚੱਲਣਾ, ਤੇ ਜਿੱਦਾਂ ਜਿੱਦਾਂ ਖੇਤ ਵਿਹਲੇ ਹੋਈ ਜਾਣਗੇ ਲਾਈ ਜਾਵਾਂਗੇ।
ਉਹ ਤਿਆਰ ਹੋ ਗਈ।
ਉਹ ਪਨੀਰੀ ਰੈਡੀ ਆ ਪਰਲੀ, ਉਦੋਂ ਤੁਹਾਨੂੰ ਦਿਖਾਈ ਵੀ ਸੀ। ਇਹ ਹੈਗੀ ਆਪਣੇ ਸੁਪਰੀਮ ਦੀ ਇੱਕ ਸੌ ਦਸ ਦੀ। ਤੇ
ਇਹਨੂੰ ਜੀ ਛੇਵਾਂ ਦਿਨ ਅੱਜ ਦੇਖੀ।
ਇਹਨੂੰ ਇਹ ਛੇਵੇਂ ਦਿਨ ਚ ਆ ਜੀ।
ਹੂੰ।
ਆ ਸਾਹਮਣੇ ਵਾਲੀ ਭਾਈ, ਇਹ ਇਹਨਾਂ ਦਾ ਹਿਸਾਬ ਕਿਤਾਬ ਬੌਬੀ ਕੋਲੇ ਹੁੰਦਾ। ਇਹਨੂੰ ਹੋ ਗਏ ਹੋਣਗੇ ਦਸ ਦਿਨ, ਮੈਂ ਕਹਿੰਦਾ
ਮੈਂ ਛੇ ਤਰੀਕ ਨੂੰ ਬੀਜੀ ਸੀ, ਇਹ ਨੌ ਦਿਨ ਹੋ ਗਏ।
ਨੌ ਦਿਨ ਦੀ ਇਹ ਹੋ ਗਈ। ਆ ਹਰੇ ਚ ਵੀ ਉਹਨੂੰ ਪਵਾ ਦਿਓ ਹੋਰ, ਇਹਨੂੰ ਕਿਹਾ ਸੀ ਉਦੋਂ ਮੈਂ ਭਈਏ ਨੂੰ, ਮੈਂ ਪਾ ਦਿਓ, ਪਹਿਲਾਂ ਘੱਟੇ ਪਾਇਆ ਇਹਨੇ। ਹਰਾ ਵੀ ਹੁਣ ਆਪਣਾ ਵਧੀਆ ਹੁੰਦਾ ਜਾਂਦਾ। ਕਈ ਵਰਾਇਟੀਆਂ ਬੀਜੀਆਂ ਹੋਈਆਂ ਨੇ ਇਹਦੇ 'ਚ, ਮੱਕ ਚਰੀ ਵੀ ਬੀਜੀ ਹੋਈ ਹੈ, ਉਹ ਬਾਹਲੇ ਬੰਦਿਆਂ ਨੂੰ ਤਾਂ ਆਪਣੇ ਹੁਣ ਹੈ ਨਹੀਂ ਪਤਾ ਉਹਦਾ, ਉਹ ਵੀ ਬੀਜ ਲਈ ਦੀ ਆ, ਵਿੱਚ ਮਿਕਸ ਕਰਕੇ ਪਾ ਦਈਦੀ ਆ, ਉਹਨੂੰ ਡੰਗਰ ਵਧੀਆ ਖਾਂਦੇ ਨੇ। ਕਿੱਥੇ ਨੇ ਬੰਦੇ?
ਉਹ ਖੜੇ ਨੇ ਜੀ।
ਲਓ ਜੀ, ਚਾਲੂ ਆਪਾਂ ਕਰਤੀ ਮਸ਼ੀਨ, ਕਟਰ ਨਵਾਂ। ਉਹ ਕੱਲ੍ਹ ਥੋੜ੍ਹੀ ਜਿਹੀ ਇਹਦੀ ਲਿਫਟ 'ਚ ਪ੍ਰੋਬਲਮ ਸੀਗੀ ਮਾੜੀ ਜਿਹੀ, ਉਹ ਕਰ ਗਿਆ ਸੈੱਟ, ਬਾਲ ਜਿਹਾ ਖਰਾਬ ਸੀ। ਉਹ ਇੱਤਰ ਸਿੰਘ ਦੇ ਵੱਢਣ ਲੱਗੇ ਮੱਕੀ, ਸੈੱਟ ਸੁੱਟ ਕਰਕੇ ਹੁਣੇ ਚਲਾਈ ਆ ਇਹਨਾਂ ਨੇ। ਦੇਖਦੇ ਆ ਹੋਰ ਮੈਨ ਮੂਹਰੇ ਨੂੰ ਗੇਅਰ ਪਾਈ ਜਾਂਦਾ, ਪਿੱਛੇ ਨੂੰ ਪਾ ਲਾ, ਮੱਕੀ ਢਾਉਣ ਨੂੰ ਫਿਰਦਾ। ਅੱਜ ਸਾਡਾ ਦੂਆ ਫੋਰਮੈਨ ਵੀ ਆ ਗਿਆ।
ਹਾਂ ਬਈ, ਕਿਵੇਂ ਆ?
ਠੀਕ ਆ ਜੀ, ਵਧੀਆ।
ਪਾਇਆ ਕੋਈ ਟੈਂਕ?
ਆਪਾਂ ਤਾਂ ਪਹਿਲਾਂ
ਓ ਹੋ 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 ਹੋ। ਹਾਂ ਵਧੀਆ, ਮੱਕੀ ਦਾ ਥੋੜਾ ਜਿਹਾ ਗੁੱਲਾ ਆਉਂਦਾ ਮਾੜਾ ਜਿਹਾ, ਨਰਮਾ ਪ੍ਰੋਗਰਾਮ ਹਾਲੇ ਜ਼ਿਆਦੇ। ਇਹ ਛੱਲੀਆਂ ਤੋੜਦੇ ਵੀ ਹੁੰਦੇ ਨੇ ਨਾਲ, ਦੇਖੋ ਫੋਰਮੈਨ ਬੈਠਾ ਤੋੜੀ ਜਾਂਦਾ। ਕਹਿੰਦੇ ਜੇ ਨਜ਼ਰ ਮਸ਼ੀਨ ਖੜੀ ਆ, ਨਜ਼ਰ ਆਪੇ ਸਹੀ। ਕਹਿੰਦਾ ਉੱਚਾ ਰੱਖਿਆ ਕਰ ਥੋੜਾ ਜਿਹਾ, ਤਾਂ ਰੱਖਿਆ ਕਰ ਮਾੜਾ ਜਿਹਾ।
ਆ ਢੇਰੀ ਖਰਾਬ ਕਰਦਾ, ਢੇਰੀ ਨੇ ਥੋੜਾ ਜਿਹਾ ਖਰਾਬ ਕਰਦਾ, ਮੂੰਹ ਹੈ ਬਹੁਤ ਲੋੜ,
ਆ ਜਿਹੜੀ ਗਿਰ ਗਈ ਵਾਲੀ ਇਹ ਖਰਾਬ ਕਰਦੀ ਆ ਬਹੁਤ,
ਇਹ ਬਹੁਤ ਲੋੜ।
ਤਾਂ ਹੀ ਉਹ ਨੀਵਾਂ ਕਰੀ ਜਾਂਦਾ, ਨੀਵੇਂ 'ਚ ਫੇਰ ਗਲਤ ਚੱਲਦੀ ਆ। ਥੋੜਾ ਜਿਹਾ ਛੱਲੀ ਦੇ ਥੱਲੇ ਹੀ ਚੱਲੇ ਨਾ ਕਟਰ, ਫੇਰ ਸਫਾਈ ਨਾਲ ਵੱਢ ਹੁੰਦੀ ਹੁੰਦੀ।
ਇਹਨੂੰ ਥੱਲੇ ਡਿੱਗੀ, ਉਹਦਾ ਚੱਕੇ ਨਹੀਂ ਹੋਣੀ ਹੈਗੀ।
ਉਹੀ ਮੈਂ ਉਹਨੂੰ ਕਿਹਾ, ਮੈਂ ਥੋੜਾ ਜਿਹਾ ਉੱਚਾ ਰੱਖ, ਨਮੀ ਨਾ ਨਾ ਗਿਰੇ, ਜਿਹੜੀ ਗਿਰੀ ਹੋਈ ਆ ਉਹ ਤਾਂ ਚੱਕ ਨਹੀਂ ਹੋਣੀ।
ਹਨੇਰੀ ਐਤਕੀ ਆਈ ਵੀ ਬਾਹਲੀ ਆ ਸਾਲੀ।
ਵਾਲੀ ਆਈ ਹੈ।
ਉਹ ਸਾਡੇ ਵੀ ਅਸੀਂ ਦੇਖ ਕੇ ਆਏ ਆ, ਇੱਕ ਹੋਰ ਨਵਾਂ ਬੀ ਲਵਾਤਾ ਸੀ ਉਹ ਮਦਨ ਨੇ, ਛੱਲੀ ਦਾ ਬਹੁਤ ਵਧੀਆ ਸਾਲੀ ਦੀ ਗੱਡੀ 'ਚ ਪਈ ਆ, ਤੈਨੂੰ ਦਿਖਾਉਣਾ।
ਹੂੰ।
ਪਰ ਉਹ ਗਿਰ ਖਾਸੀ ਗਈ, ਹੁਣ ਭਈਏ ਲਾਉਣੇ ਨੇ ਉੱਥੇ ਢਾਈ ਕੁ ਕਿੱਲੇ ਹੀ ਨੇ। ਉਹਨੂੰ ਫਿਰ ਆਪਾਂ ਨੇ ਮਹਾ ਭਈਆਂ ਦੇ ਵੜਾ ਦੋ।
ਝਾੜ ਐਤਕੀ ਊਂ ਵੀ ਘੱਟ ਆ।
ਹੈਂ
ਝਾੜ ਐਤਕੀ ਵੈਸੇ ਵੀ ਘੱਟ ਆ ਥੋੜਾ ਜਿਹਾ।
ਅੱਛਾ, ਲਓ ਜੀ ਝਾੜ ਘੱਟ ਆ ਭਾਈ ਮੱਕੀ ਦਾ ਕਹਿੰਦੇ ਐਤਕੀ, ਬਾਕੀ ਹੁਣ ਵੱਢੀ ਤੇ ਪਤਾ ਲੱਗ ਜੂ। ਕਹਿੰਦੇ ਨੇ ਵਿੱਚ ਮੈਂ ਸੁਣਿਆ ਕਈਆਂ ਦਾ ਵੀ ਘਾਟਾ ਝਾੜ,
ਚਾਲੀ ਚੋਲੀ ਬਸਾਈ ਜਾਣੀ, ਚਾਲੀ ਜਾਂਦੀ ਨਹੀਂ ਕੋਈ ਸੁੱਕੀ।
ਚੱਲ ਐਤਕੀ ਰੇਟ ਵੱਧਾ।
ਹਾਂ, ਰੇਟ ਵਧੀਆ।
ਹੂੰ ਭਈਏ ਵੀ ਦੇਖ ਲੈਣਗੇ ਨਿਆਣੇ ਤੁਹਾਡੇ, ਟਰੈਕਟਰ ਖਿੱਚੀ ਫਿਰਦੇ ਨੇ ਬਾਪੂ ਵਾਲਾ। ਲਓ ਜੀ ਕੰਬਾਈਨ ਤਾਂ ਚੱਲ ਪਈ ਆਪਣੀ, ਸਿੱਧੀ ਹੋ ਗਈ, ਚੱਕਰ ਚੁੱਕਰ ਜੇ ਚਲੋ ਬਾਊ ਨੇ ਕਰਾਤੇ ਉਹਦੇ ਸੈੱਟ। ਪਹਿਲਾਂ ਜ਼ਿਆਦਾ ਸਪੀਡ ਤੇ ਚਲਾਉਂਦੀ, ਮੱਕੀ ਨੂੰ ਜ਼ਿਆਦਾ ਚੱਕਰਾਂ ਦੀ ਜ਼ਰੂਰਤ ਨਹੀਂ ਹੁੰਦੀ, ਉਹਦੇ ਨਾਲ ਡੀਜ਼ਲ ਦੀ ਖਪਤ ਵੱਧਦੀ ਆ। ਥੋੜ੍ਹਾ ਜਿਹਾ ਹਿਸਾਬ ਦੇ ਚੱਕਰ ਰੱਖੇ ਮੱਕੀ ਨੂੰ, ਕੋਈ ਜ਼ਿਆਦਾ ਲੋੜ ਨਹੀਂ ਹੈ ਕਿ ਉਹ ਕੱਲੀ ਛੱਲੀ ਅੰਦਰ ਜਾਂਦੀ ਆ, ਜ਼ੋਰ ਤਾਂ ਇੰਨਾ ਲੱਗਦਾ ਨਹੀਂ, ਵਜਨ ਚੱਕ ਕੇ ਤੁਰਨ ਦਾ ਹੀ ਜ਼ੋਰ ਆ ਇਹਦੇ 'ਚ। ਤੇ ਇਹ ਪਹਿਲਾਂ ਵੀ ਆਪਾਂ ਪ੍ਰੀਤ ਨੂੰ ਵੀ ਚਲਾਉਂਦੇ ਰਹੇ ਹਾਂ, ਘੱਟ ਚੱਕਰ ਕਰ ਦਿੰਦੇ ਸੀ, ਫਿਰ ਉਹ ਤੇਲ ਬੜਾ ਹਿਸਾਬ ਦਾ ਖਾਂਦੀ ਸੀ ਤੇ ਕੰਮ ਉਨਾ ਹੀ ਕਰੀ ਜਾਂਦੀ ਆ ਉਹਦੇ 'ਚ ਹੁਣ। ਬਾਕੀ ਕਟਰ ਦੀ ਚਲਾਈ ਬਹੁਤ ਵਧੀਆ ਇਹ ਜਿਹੜਾ ਆਪਾਂ ਨਵਾਂ ਲਿਆਂਦਾ, ਜਿੱਦਾਂ ਉਧਰ ਆਪਣੇ ਮਨਜੀਤ ਸਿੰਘ ਜੀ ਨੇ ਦੱਸਿਆ ਸੀ ਕਰਤਾਰ ਵਾਲਿਆਂ ਨੇ, ਕਹਿੰਦੇ ਵੀ ਇਹਦੇ ਮਤਲਬ ਚੱਕਰ ਚੁੱਕਰ ਹੁਣ ਜਿਹੜੇ ਛੱਲੀ ਖਿੱਚਣੇ ਵਾਲੇ ਜ਼ਿਆਦਾ ਕਰਤੇ। ਪਹਿਲਾਂ ਆਪਣੇ ਕੋਲ ਪ੍ਰੀਤ ਦਾ ਸੀਗਾ ਗਿਆਰਾਂ ਮਾਡਲ, ਉਹਦੇ ਘੱਟ ਸੀਗੇ, ਹੁਣ ਦੇਖੋ ਕਿੰਨੀ ਸਪੀਡ ਨਾਲ ਛੱਲੀ ਜਾ ਰਹੀ ਆ ਵਿੱਚ। ਜਿੰਨਾ ਉਹ ਟਾਂਡੇ ਨੂੰ ਜ਼ੋਰ ਨਾਲ ਝਟਕਾ ਵੱਜਦਾ ਉਨੀ ਛੇਤੀ ਛੱਲੀ ਟੁੱਟਦੀ ਆ ਉਹਦੇ ਨਾਲ। ਹੈ ਤਾਂ ਇਹ ਕਾਰਾਗਰ ਕੰਮ, ਜਿੰਨੇ ਚੱਕਰ ਵੱਧ ਹੋਣਗੇ ਨਾ ਕਟਰ ਦੀਆਂ ਚੈਨਾਂ ਦੇ, ਓਨਾ ਵਧੀਆ ਰਹਿੰਦਾ, ਨਾਲੇ ਚੋਕ ਚੂਕ ਘੱਟ ਹੁੰਦਾ, ਛੱਲੀ ਵੱਧ ਟੁੱਟਦੀ ਆ। ਸਲੋ ਚੱਕਰਾਂ ਤੇ ਕਈ ਵਾਰ ਫਸ ਜਾਂਦੀ ਆ ਛੱਲੀ, ਤੇਜ਼ੀ ਦੇ ਵਿੱਚ ਉਹ ਝਟਕਾ ਮਾਰਦੀ ਆ, ਪਾਰ ਜਾਂਦੀ ਆ। ਆਪਾਂ ਤਾਂ ਪਹਿਲਾਂ ਬਹੁਤ ਚਲਾਇਆ ਨਾ, ਜਾਂ ਗਿਆਰਾਂ ਚਲਿਆ ਸੀ ਜਲੰਧਰ ਏਰੀਏ 'ਚ ਬੜਾ ਚਲਾਇਆ, ਉੱਥੇ ਵਾਲੇ ਵੀਰ ਵੀ ਬਲੌਗ ਦੇਖਦੇ ਨੇ। ਤੇ ਫਿਰ ਵਿਚਾਲੇ ਕੰਮ ਛੱਡ ਕੇ ਹੁਣ ਦੁਬਾਰਾ ਫੇਰ ਆਪਾਂ ਨੇ ਲੈ ਲਿਆ ਸੀ, ਹੁਣ ਆਪਣੀ ਜ਼ਿਆਦਾ ਹੋਣ ਲੱਗੀ ਮੱਕੀ। ਅਸੀਂ ਕਿਹਾ ਚਲੋ ਜਿੰਨੀ ਕੁ ਵੱਢੂ ਬਾਹਰ ਵੱਢੂ, ਬਾਕੀ ਆਪਣੀ ਵੱਢ ਲਿਆ ਕਰਾਂਗੇ। ਵੈਸੇ ਵੀ ਆਪਾਂ ਨੇ ਤਕਰੀਬਨ ਹੁਣ ਜਿਹੜਾ ਵੱਢ ਰਹੇ ਆ ਇੱਥੇ Bhamaddi ਜਾਂ Bhamaddi ਦੇ ਆਲੇ ਦੁਆਲੇ, ਬਿਲਕੁਲ ਜਾਇਜ਼ ਰੇਟ ਰੱਖਿਆ, ਜਿਹੋ ਜਿਹਾ ਹੋਊਗਾ, ਕੋਈ ਨਜਾਇਜ਼ ਵਾਲਾ ਨਹੀਂ। ਜਿੱਦਾਂ ਕਈ ਕੰਬਾਈਨਾਂ ਵਾਲੇ ਵੱਧ ਪੈਸੇ ਮੰਗੀ ਜਾਂਦੇ ਨੇ, ਆਪਾਂ ਉਹ ਕੰਮ ਨਹੀਂ ਕਰਦੇ ਕਦੇ ਵੀ। ਵੈਸੇ ਆਪਾਂ ਨੇ ਇਹ ਕਰਿਆ ਹੀ ਨਹੀਂ ਜਿਹਦੇ 'ਚ ਜੱਟ ਦਾ ਨੁਕਸਾਨ ਹੋਵੇ। ਜਿਹੜਾ ਮਤਲਬ ਕੋਈ ਵਧੀਆ ਬੰਦਾ ਹੋਊ ਵਢਾਉਣੇ ਵਾਲਾ ਤਾਂ ਬਿਲਕੁਲ ਜਾਇਜ਼ ਰੇਟ ਤੇ ਮੱਕੀ ਵੱਢਾਂਗੇ, ਕੋਈ ਉਹ ਕੰਮ ਨਹੀਂ ਹੈਗਾ। ਲਾਲਚ ਨਹੀਂ ਆਪਾਂ ਬਾਹਲਾ ਕਰਦੇ ਪੈਸੇ ਪੂਸੇ ਦਾ। ਤੇ ਬਾਕੀ ਚੱਲਦਾ ਓਕੇ ਆ ਕੰਮ, ਠੀਕ ਆ।
ਹੁਣ ਉਧਰ ਆਪਣੇ ਗੱਠਾਂ ਗੁੱਠਾਂ ਢੋਣ ਲੱਗੇ ਨੇ ਬੰਦੇ, ਉਹਨਾਂ ਕੋਲ ਵੀ ਗੇੜਾ ਮਾਰ ਆਈਏ। ਤੇ ਨਹਾ ਧੋ ਕੇ ਫਿਰ ਹੁੰਨੇ ਆ ਦਾਲੇ, ਚਾਹ ਚੂ ਲੈ ਕੇ ਜਾਂਦੇ ਆ ਉਹਨਾਂ ਦੀ। ਇੱਥੇ ਤਾਂ ਹੁਣ ਕੰਮ ਚੱਲੀ ਜਾਣਾ ਇਹਨਾਂ ਦਾ। ਤੇ ਪਵਿੱਤਰ ਸਿੰਘ ਦੇ ਕਾਫੀ ਮੱਕੀ ਹੁੰਦੀ ਆ, ਤਕਰੀਬਨ ਪੰਜਾਹ ਏਕੜ ਦਾ ਕਰੀਬ ਹੁੰਦੀ ਆ, ਜੋ ਆਪਾਂ ਤੀਹ ਚਾਲੀ ਕਿੱਲੇ ਤਾਂ ਆਪਾਂ ਵੱਢਣੇ ਹੋਣਗੇ। ਤੇ ਹੁਣ ਇਹਨਾਂ ਨੂੰ ਪੱਕੀ ਮਸ਼ੀਨ ਸੰਭਾਲਦੀ ਆ, ਆਪਣਾ ਹੌਲੀ ਹੌਲੀ ਲਈ ਫਿਰੀ ਜਾਣ। ਇੱਕ ਹੋਰ ਆ ਵੀ ਅਸੀਂ ਕਦੇ ਕਾਹਲੀ ਵਾਲਾ ਜਾਂ ਤੇਜ਼ੀ ਵਾਲਾ ਕੰਮ ਨਹੀਂ ਕਦੇ ਕਿਹਾ ਡਰਾਈਵਰਾਂ ਨੂੰ ਵੀ ਛੇਤੀ ਮੁਕਾਓ, ਇਹ ਉਹ, ਚਾਹੇ ਚਾਰ ਕਿੱਲੇ ਘੱਟ ਵੱਢ ਦੇਣ ਵੱਧ ਵੱਢ ਦੇਣ, ਕਦੇ ਕਾਊਂਟਿੰਗ ਨਹੀਂ ਕਰੀ। ਬਸ ਇਹਨਾਂ ਨੂੰ ਇਹੀ ਕਿਹਾ ਹੁੰਦਾ ਵੀ ਕੰਮ ਵਧੀਆ ਸਾਂਭ ਕੇ ਯਾਰ, ਸੰਦ ਸਾਂਭ ਕੇ ਰੱਖਣਾ, ਕੰਮ ਚਾਹੇ ਘੱਟੇ ਕਰ ਲਓ, ਕੋਈ ਦਿੱਕਤ ਨਹੀਂ ਹੈ। ਇਹ ਮੇਰਾ ਅਸੂਲ ਆ, ਬਾਹਲਾ ਵਾਢੀ ਬੁੱਢੀ ਦਾ ਲਾਲਚ ਵਾਲਾ ਕੰਮ ਨਹੀਂ ਹੈਗਾ। ਬਸ ਸੰਦ ਖਰਾਬ ਨਹੀਂ ਹੋਣਾ ਚਾਹੀਦਾ, ਅਗਲੇ ਦੀ ਫਸਲ ਖਰਾਬ ਨਹੀਂ ਹੋਣੀ ਚਾਹੀਦੀ। ਇਹ ਇਹਨਾਂ ਨੂੰ ਪਹਿਲਾਂ ਹੀ ਦੱਸਿਆ ਸਾਡੇ ਬੰਦਿਆਂ ਨੂੰ, ਵਾ ਹੁਣ ਆਪਾਂ ਚਲੇ ਜਾਣਾ, ਮੁੜ ਕੇ ਸਾਰਾ ਦਿਨ ਆਪਾਂ ਨਹੀਂ ਆਉਂਦੇ ਇਹਨਾਂ ਕੋਲ, ਕਿੰਨੀ ਵੱਢਿਆ ਏ ਉਹ ਇਹਨਾਂ ਨੇ ਦੇਖਣਾ। ਇਹ ਗੱਲਾਂ ਦਾ ਕੋਈ ਖਾਸ ਫਰਕ ਨਹੀਂ ਪੈਂਦਾ ਹੁੰਦਾ। ਜਦ ਆਪਾਂ ਡਰਾਈਵਰ ਨੂੰ ਤੰਗ ਕਰੀ ਜਾਂਦੇ ਨਾ, ਫਿਰ ਉਹ ਨੁਕਸਾਨ ਕਰਦੇ ਨੇ, ਭਜਾਉਣਗੇ, ਛੱਲੀਆਂ ਸਿੱਟਣਗੇ ਜਾਂ ਉਹ ਕੰਬਾਈਨ ਦਾ ਕੁਝ ਤੋੜਨਗੇ। ਉਹਦੇ ਨਾਲੋਂ ਵਧੀਆ ਵੀ ਆਰਾਮ ਨਾਲ ਚੱਲੇ ਕੰਮ, ਠੀਕ ਆ, ਨਵਾਂ ਸੰਦ ਆ।
ਹੋ ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਟੌਰ ਦੇਖ ਕੇ ਇੱਕ ਲੋਕਾਂ ਦੀ ਰੜਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਆ।
ਚਲੋ ਜੀਤ ਸਿੰਘ ਆਪਣੀ ਥਾਰ।
ਆ ਬਾਈ ਨੇ ਫਿਰ ਵਿਚਾਰੇ ਨੇ ਅੱਗੇ ਲਾ ਦੀ ਟੰਡਿਆਂ ਨੂੰ, ਤੂੜੀ ਬਣੀ ਨਹੀਂ। ਦੇਖੋ ਸਾਹਮਣੇ ਅੱਗ ਲੱਗੀ ਰਹਿੰਦੀ ਆ ਸਾਨੂੰ, ਅੱਗ ਲਾ ਕੇ ਰੌਣੀ ਕਰ ਰਹੇ ਨੇ ਹੁਣ ਇਹ। ਇੱਧਰਲੇ ਪਾਸੇ ਵਾਲੇ ਬਾਹ ਤੇ ਕੁਛ ਜਾਣੀ ਜਿਹੜੇ ਤੁਹਾਨੂੰ ਟੰਡੇ ਦਿਖਾਏ ਸੀ ਕਈ ਦਿਨ ਪਹਿਲਾਂ ਕਣਕ ਦੇ ਖੜੇ ਨਾ, ਬਈ ਤੂੜੀ ਵਾਲਾ ਕੋਈ ਗਾਹਕ ਹੀ ਨਹੀਂ ਆਇਆ। ਬਾਈ ਜੀ ਨੂੰ ਅੱਗ ਲਾ ਕੇ ਖੇਤ ਵਾਹੁਣੇ ਪਏ। ਆਪਾਂ ਕਹਿੰਦੇ ਅੱਗ ਲਾਓ ਨਾ, ਇਹਨਾਂ ਨੂੰ ਵਿਚਾਰਿਆਂ ਨੂੰ ਲਾਉਣੀ ਪਏਗੀ। ਚਲੋ ਪਰਮਾਤਮਾ ਦੀ ਕਿਰਪਾ ਹੈ, ਜਦ ਨਹੀਂ ਪੈਸਾ ਵੱਟਣਾ। ਇੱਕ ਹੁਣ ਮੱਕੀ ਵਾਲਿਆਂ 'ਚ ਬਹੁਤ ਲੋਕ ਅੱਗ ਲਾਉਂਦੇ ਨੇ, ਜਦ ਕਿ ਉਹ 'ਚ ਕੋਈ ਲੋੜ ਨਹੀਂ ਹੈ ਲਾਉਣ ਦੀ ਮੇਰੇ ਹਿਸਾਬ ਨਾਲ। ਵਿੱਚੇ ਵਾਹ ਵੂਹ ਦੇਣੇ ਚਾਹੀਦੇ ਨੇ। ਹੁਣ ਗਰਮੀ ਜ਼ਿਆਦੇ ਆ, ਟੰਡੇ ਜਲ ਜਾਂਦੇ ਨੇ ਮੱਕੀ ਦੇ, ਹਰੇਕ ਬੰਦਾ ਅੱਗ ਲਾ ਆਉਂਦਾ। ਕਹਿੰਦੇ ਜ਼ਮੀਨ 'ਚੋਂ ਕੱਢੀ ਜਾਣਾ, ਪਾਉਣਾ ਕੁਛ ਨਹੀਂ ਇਹਦੇ 'ਚ। ਇਹ ਸਾਡੀ ਸੋਚ ਹੋ ਗਈ ਜੱਟਾਂ ਦੀ। ਵੈਸੇ ਵਾਹੇ ਜਾਣ ਤਾਂ ਵਧੀਆ, ਮੱਕੀ ਦੇ ਟਾਂਡਿਆਂ ਦਾ ਰਿਓ ਬਹੁਤ ਜ਼ਿਆਦਾ ਹੁੰਦਾ। ਪੁਰਾਣੇ ਬਜ਼ੁਰਗ ਇਹਨੂੰ ਬਹੁਤ ਮੰਨਦੇ ਸੀ ਮੱਕੀ ਦੇ ਰਿਓ ਨੂੰ। ਉਹਨਾਂ ਨੇ ਜਿਵੇਂ ਹੱਥੀਂ ਜਦ ਤਾਂ ਮੱਕੀਆਂ ਵੱਢ ਕੇ ਤੋੜਦੇ ਹੁੰਦੇ ਸੀ, ਮਹਾਰੇ ਲਾਉਂਦੇ ਹੁੰਦੇ ਸੀ। ਮੈਂ ਦੇਖਿਆ ਥੋੜ੍ਹਾ ਬਾਹਲਾ ਪ੍ਰੋਗਰਾਮ। ਉਹ ਟਾਂਡੇ ਜਿਹੜੇ ਰੱਖ ਲੈਣੇ ਜੀ, ਉਹ ਡੰਗਰਾਂ ਦੇ ਮੂਹਰੇ ਸਿੱਟੀ ਜਾਣੇ, ਉਹਨਾਂ ਨੇ ਪੱਤੇ ਪੱਤੇ ਖਾ ਲੈਣੇ। ਖਾ ਕੇ ਉਹਦੇ ਬਾਅਦ ਜਿਹੜੇ ਬਚ ਗਏ, ਮਤਲਬ ਕੈੜਾ ਟਾਂਡਾ ਜਿੰਨਾ ਥੱਲੇ ਬਚ ਜਾਂਦਾ ਸੀ, ਉਹਦੇ ਉੱਤੇ ਹੀ ਗੋਹਾ ਗੂਹਾ ਕਰ ਦਿੰਦੇ ਸੀ ਡੰਗਰ, ਵਿੱਚੇ ਸਿੱਟ ਦਿੰਦੇ ਸੀ ਜਾਣੀ ਥੱਲੇ ਹੀ। ਅਤੇ ਉਹਨੂੰ ਚੱਕ ਕੇ ਉੱਦਾਂ ਹੀ ਇਕੱਠਾ ਕਰਕੇ ਰੂੜੀ 'ਤੇ ਸੁੱਟ ਦਿੰਦੇ ਸੀ। ਅਤੇ ਉਹਦੀ ਖਾਦ ਨੂੰ ਜਿਹੜਾ ਸੀਗਾ ਆਪਣੇ ਬਜ਼ੁਰਗ ਬਹੁਤ ਵਧੀਆ ਮੰਨਦੇ ਸੀ। ਹੁਣ ਸਾਡੇ ਖੇਤਾਂ 'ਚ ਖਿੰਡੀ ਹੋਈ ਖਾਦ ਖਾਦ ਹੁੰਦੀ ਆ, ਸਿਰਫ ਉਹਨੂੰ ਵਾਹੁਣ ਦੀ ਲੋੜ ਹੁੰਦੀ ਆ, ਆਪਾਂ ਉਹਨੂੰ ਵੀ ਅੱਗ ਲਾ ਦਿੰਦੇ ਹਾਂ। ਚਲੋ ਬਾਕੀ ਆਪਣੀ ਆਪਣੀ ਉਹ ਆ। ਵੈਸੇ ਜੇ ਕਹਿੰਦੇ ਹੁੰਦੇ ਨੇ ਵੀ ਆਪਾਂ ਕੁਛ ਖੇਤ 'ਚੋਂ ਕੱਢ ਰਹੇ ਹਾਂ ਤਾਂ ਪਾਉਣਾ ਵੀ ਜ਼ਰੂਰੀ ਆ, ਪਾਉਂਦੇ ਵੀ ਰਹੋ ਤਾਂ ਹੀ ਗੱਲ ਬਣਦੀ ਆ। ਕੱਢਦੇ ਕੱਢਦੇ ਤਾਂ ਫਿਰ ਪਾਣੀ ਵਾਂਗੂ ਇੱਕ ਦਿਨ ਖੇਤਾਂ ਨੇ ਵੀ ਖਾਲੀ ਹੋ ਜਾਣਾ। ਬਾਕੀ ਸੋਚ ਆਪਣੀ ਆਪਣੀ ਆ, ਮੇਰੀ ਤਾਂ ਇਹੀ ਆ। ਹੁਣ ਤਾਂ ਵੈਸੇ ਇੱਕ ਚਲੋ ਜਿਹੜੇ ਜ਼ਿਮੀਂਦਾਰ ਚੰਗੀ ਖੇਤੀ ਕਰਦੇ ਨੇ, ਉਹ ਮੈਸ਼ੀਓ ਨੇ ਕੱਢਤਾ ਜੁਗਾੜ ਜਿਹਾ, ਉਹ ਰੂਟਾਵੇਟਰ ਵਰਗਾ, ਬਹੁਤ ਵਧੀਆ ਤਰੀਕੇ ਨਾਲ ਉਹ ਕਹਿੰਦੇ ਦੱਬ ਦਿੰਦਾ ਵਿੱਚੇ। ਅਤੇ ਉੱਦਾਂ ਦੇ ਸੰਦ ਆਪਾਂ ਨੂੰ ਲੈ ਲੈਣੇ ਚਾਹੀਦੇ ਨੇ ਜਾਂ ਖੇਤੀ ਵੱਧ ਆ। ਰਿਓ ਚੰਗਾ ਵਧੀਆ ਜਿੰਨਾ ਪੈ ਜਾਵੇ ਖੇਤਾਂ 'ਚ ਚੰਗਾ ਹੀ ਹੈ। ਲਓ ਜੀ ਸ਼ਾਮ ਹੋ ਗਈ, ਤਕਰੀਬਨ ਅੱਠ ਵੱਜਣੇ ਵਾਲੇ ਨੇ। ਲਾਸਟ ਟਰਾਲੀ ਅਸੀਂ ਭਰ ਕੇ ਤੋਰਤੀ ਆ।
ਗੁਰਪ੍ਰੀਤ ਲੋਡਰ ਵੀ ਕਢਾਇਆ ਆ ਤੇ ਅਸੀਂ ਹੁਣ ਵਤਨਾਂ ਨੂੰ। ਕੱਲ੍ਹ ਫੇਰ ਮਿਲਦੇ ਆ ਸਾਰਿਆਂ ਨੂੰ। ਇੱਕ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਜੇ ਆਪਣੀ ਵੀਡੀਓ ਵਧੀਆ ਲੱਗੇ ਤਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਤੇ ਫਿਰ ਬੰਦੇ ਨੂੰ ਹੌਸਲਾ ਜਿਹਾ ਹੋ ਜਾਂਦਾ ਯਾਰ ਵੀ ਬੰਦੇ ਦੇਖਣ ਵਾਲੇ ਹੈਗੇ ਨੇ, ਹਨਾ। ਤੇ ਬਾਕੀ ਜਿਹਨੇ ਸਬਸਕ੍ਰਾਈਬ ਕਰ ਲਿਆ, ਲਾਈਕ ਸ਼ੇਅਰ ਤਾਂ ਆਪੇ ਕਰ ਦੇਣਾ, ਉਹ ਤਾਂ ਮੈਨੂੰ ਲੱਗਦਾ ਕਹਿਣ ਦੀ ਲੋੜ ਹੀ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।